ਸਭ ਤੋਂ ਪਹਿਲਾਂ ਭਾਊ ਕਸ਼ਮੀਰ ਸਿੰਘ ਕੋਲੋਂ, ਭਰਾਵਾ ਤੇਰੇ ਕੋਲੋਂ ਸਮੁੱਚੇ ਜੋ ਗਲਤੀ ਹੋਈ ਹੈ, ਮੈਂ ਕਹਿੰਦਾ ਭਾਵੇਂ ਕਾਂਗਰਸੀ ਨੇ ਕੀਤੀ ਹੈ, ਮਗਰ ਸਾਨੂੰ ਸਭ ਨੂੰ ਸ਼ਰਮਸਾਰ ਕੀਤਾ।
ਬਿਕਰਮ ਸਿੰਘ ਮਜੀਠੀਆ ਇਹ ਹੱਥ ਉਸ ਸ਼ਖਸ ਦੇ ਅੱਗੇ ਜੋੜ ਰਹੇ ਨੇ ਜਿਸ ਦੇ ਲਈ ਇਨਸਾਫ ਦੀ ਮੰਗ ਕਰਦਿਆਂ ਉਹਨਾਂ ਨੇ ਹੁਣ ਕਾਂਗਰਸ ਦੇ ਖਿਲਾਫ ਮੋਰਚਾ ਖੋਲ੍ਹਣ ਦੀ ਤਿਆਰੀ ਕਰ ਲਈ ਹੈ। ਮਜੀਠਾ ਦੇ ਵਿੱਚ ਦਲਿਤ ਅਕਾਲੀ ਪਰਿਵਾਰ ਨਾਲ ਧੱਕੇਸ਼ਾਹੀ ਦੇ ਖਿਲਾਫ ਮਜੀਠੀਆ ਛੇਤੀ ਹੀ ਸੜਕ ਉੱਤੇ ਧਰਨਾ ਦਿੰਦੇ ਨਜ਼ਰ ਆ ਸਕਦੇ ਨੇ। ਕਾਂਗਰਸੀਆਂ ਉੱਤੇ ਅਕਾਲੀ ਵਰਕਰਾਂ ਦੇ ਨਾਲ ਕੁੱਟਮਾਰ ਅਤੇ ਗੈਰ ਮਨੁੱਖੀ ਵਤੀਰੇ ਦੇ ਇਲਜ਼ਾਮ ਲਾਉਂਦਿਆਂ ਮਜੀਠੀਆ ਨੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅਤੇ ਡੀਜੀਪੀ ਨੂੰ ਇਨਸਾਫ ਦੀ ਗੁਹਾਰ ਲਾਈ ਹੈ। ਮਜੀਠਾ ਹਲਕੇ ਦੇ ਵਿੱਚ ਅਕਾਲੀ ਵਰਕਰਾਂ ਦੇ ਸੱਦੇ ਹੋਏ ਇਕੱਠ ਵਿੱਚ ਬਿਕਰਮ ਸਿੰਘ ਮਜੀਠੀਆ ਨੇ ਆਪਣਾ ਕਸੂਰ ਵੀ ਪੁੱਛਿਆ ਕਿ ਆਖਰ ਉਹਨਾਂ ਦੇ ਨਾਂ ਤੇ ਅਕਾਲੀ ਵਰਕਰਾਂ ਨੂੰ ਨਿਸ਼ਾਨਾ ਕਿਉਂ ਬਣਾਇਆ ਜਾ ਰਿਹਾ ਹੈ।
ਭਰਾਵੋ, ਮੈਨੂੰ ਇੱਕ ਗੱਲ ਦੱਸ ਦਿਓ ਕਿ ਮੇਰਾ ਗੁਨਾਹ ਕੀ ਹੈ, ਮੇਰੀ ਗਲਤੀ ਕੀ ਹੈ? ਅੱਜ ਮੈਂ ਏਡੀਜੀਪੀ ਲਾਅ ਐਂਡ ਆਰਡਰ ਨੂੰ ਵੀ ਇਹ ਗੱਲ ਪੁੱਛਦਾ, ਅੱਜ ਮੈਂ ਡੀਜੀਪੀ ਸਾਹਿਬ ਤੁਹਾਨੂੰ ਵੀ ਇਹ ਗੱਲ ਪੁੱਛਦਾ, ਅੱਜ ਮੁੱਖ ਮੰਤਰੀ ਸਾਹਿਬ ਕੈਪਟਨ ਅਮਰਿੰਦਰ ਸਿੰਘ ਜੀ, ਭਾਵੇਂ ਤੁਸੀਂ ਜਨਮ ਦਿਨ ਮਨਾ ਰਹੇ ਹੋ, ਮਗਰ ਮੈਂ ਤੁਹਾਨੂੰ ਵੀ ਇਹ ਗੱਲ ਪੁੱਛਦਾ ਕਿ ਜੇ ਤੁਹਾਡੇ ਅੱਗੇ ਕੋਈ ਗੁਰੂ ਦਾ ਸਿੱਖ ਆ ਕੇ ਖਲੋਂਦਾ ਤੇ ਮੈਨੂੰ ਇਹ ਫੋਟੋ ਵਿਖਾਉਂਦਾ ਕਿ ਮੇਰੇ ਨਾਲ ਬੇਇਨਸਾਫੀ ਹੋਈ ਹੈ, ਜਦੋਂ ਉਹਦੀ ਘਰ ਦੀ ਆ ਕੇ ਮੈਨੂੰ ਆਖੇ ਕਿ ਮਜੀਠੀਆ ਸਾਨੂੰ ਇਨਸਾਫ ਦਵਾ, ਤੇ ਮਜੀਠੀਆ ਇਨਸਾਫ ਦਵਾਉਂਦਾ ਕਿ ਮਜੀਠੀਆ ਕਿਤੇ ਆਪਦੇ ਰੁਝੇਵੇਂ ਕਰਕੇ ਚੰਡੀਗੜ੍ਹ ਜਾਂ ਦਿੱਲੀ ਚਲੇ ਜਾਂਦਾ?
ਬਿਕਰਮ ਸਿੰਘ ਮਜੀਠੀਆ ਦੇ ਨਿਸ਼ਾਨੇ ਤੇ ਕਾਂਗਰਸ ਦੇ ਆਗੂ ਸੁਖਜਿੰਦਰ ਸਿੰਘ ਲਾਲੀ ਮਜੀਠੀਆ ਵੀ ਰਹੇ। ਬਿਕਰਮ ਮਜੀਠੀਆ ਨੇ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਲਾਲੀ ਮਜੀਠੀਆ ਬਾਜ਼ ਨਾ ਆਏ ਤਾਂ ਉਹ ਕਾਂਗਰਸੀਆਂ ਦੀਆਂ ਚੀਕਾਂ ਕਢਵਾ ਦੇਣਗੇ। ਉਹਨਾਂ ਦੀ ਇਸ ਚੇਤਾਵਨੀ ਦਾ ਜਵਾਬ ਸੁਖਜਿੰਦਰ ਸਿੰਘ ਲਾਲੀ ਮਜੀਠੀਆ ਨੇ ਵੀ ਦਿੱਤਾ। ਲਾਲੀ ਮਜੀਠੀਆ ਨੇ ਕਿਹਾ ਕਿ ਦਸ ਸਾਲਾਂ ਦੇ ਵਿੱਚ ਜੋ ਕੁਝ ਬੀਜਿਆ, ਬਿਕਰਮ ਮਜੀਠੀਆ ਅੱਜ ਉਹੀ ਕੱਟ ਰਹੇ ਨੇ।
ਮੈਨੂੰ ਜੇ ਮਾਣ ਹੈ, ਜੇ ਮਜੀਠੀਏ 'ਚ ਤਾਕਤ ਆਉਂਦੀ ਹੈ, ਜੇ ਮਜੀਠੀਏ 'ਚ ਕਰੰਟ ਆਉਂਦਾ, ਤੇ ਭਰਾਵੋ ਲੱਲੂ ਕਰੇ ਕਵੱਲੀ ਰੱਬ ਸਿੱਧੀ ਪਾ। ਇਨਸਾਫ, ਹੱਕ ਸੱਚ ਦੀ ਲੜਾਈ ਲੜਨੀ ਮੈਨੂੰ ਗੁੜਤੀ ਮੇਰੇ ਗੁਰੂ ਕੋਲੋਂ ਸਿੱਖੀ ਹੈ, ਤੇ ਮੈਂ ਅੱਜ ਐਲਾਨ ਕਰਦਾ ਕਿ ਲਾਲੀ ਜੀ ਚੀਕਾਂ ਕਢਾ ਦੂੰ, ਮਗਰ ਇਸ ਬੰਦੇ ਨੂੰ ਇਨਸਾਫ ਦਵਾ ਕੇ ਹਟੂ।
ਲਾਲੀ ਮਜੀਠੀਆ ਦਾ ਉਸ ਗੱਲ ਦੇ ਨਾਲ ਕੋਈ ਦੂਰ ਨੇੜੇ ਦਾ ਵਾਸਤਾ ਨਹੀਂ। ਹਾਂ, ਇਹ ਜ਼ਰੂਰ ਹੈ ਕਿ ਇਹਦੇ ਅਫਗਾਨ ਤੇ ਪਾਕਿਸਤਾਨ 'ਚ ਜਿਹੜੇ ਆਕਾ ਬੈਠੇ ਆ, ਜਿਨ੍ਹਾਂ ਦਾ ਡਰੱਗ ਟਰੇਡ ਚਲਾਉਂਦਾ ਰਿਹਾ, ਜਿਹੜੀਆਂ ਇਹਨੇ ਪਿਛਲੇ ਸਮਾਂ 'ਚ ਤੇਰਾਂ ਮਾਫੀਆ ਚਲਾਏ ਨੇ, ਉਹਨਾਂ 'ਚ ਇਹਦੇ ਨਾਲ ਤੇ ਇਹਦੇ ਸਾਥੀਆਂ ਦੇ ਨਾਲ ਕਾਨੂੰਨ ਨੇ ਜੋ ਕੁਝ ਕਰਨਾ, ਉਹਦੇ ਖਿਲਾਫ ਜੋ ਕੁਝ ਉਹਦੇ ਉਹਦੇ ਤੋਂ ਡਰਦਾ, ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਸਟੋਰੀਆਂ ਕੁੱਕ ਕਰ ਰਿਹਾ। ਬਾਕੀ ਇਹ ਜੋ ਚੀਜ਼ ਇਹਦਾ ਜੋ ਇਹਦਾ ਡੈਮੋਕ੍ਰੈਟਿਕ ਰਾਈਟ ਹੈ, ਜੋ ਚਾਹੁੰਦਾ ਕਰੇ, ਕੋਈ ਨੋ ਪ੍ਰੋਬਲਮ।
ਦਰਅਸਲ ਬੀਤੀ ਕੱਲ ਬਿਕਰਮ ਸਿੰਘ ਮਜੀਠੀਆ ਮਜੀਠਾ ਹਲਕੇ ਦੇ ਵਿੱਚ ਪੁਲਿਸ ਅਤੇ ਪਬਲਿਕ ਦੀ ਮੀਟਿੰਗ ਵਿੱਚ ਪਹੁੰਚੇ ਸੀ, ਜਿੱਥੇ ਉਹਨਾਂ ਨੇ ਏਡੀਜੀਪੀ ਲਾਅ ਰੋਹਿਤ ਚੌਧਰੀ ਦੇ ਨਾਲ ਮੁਲਾਕਾਤ ਕਰਕੇ ਪੀੜਤ ਅਕਾਲੀ ਪਰਿਵਾਰ ਦੇ ਲਈ ਇਨਸਾਫ ਮੰਗਿਆ ਸੀ। ਇਸ ਦੌਰਾਨ ਲੋਕ ਅਕਾਲੀ ਦਲ ਅਤੇ ਮਜੀਠੀਆ ਦੇ ਖਿਲਾਫ ਨਾਅਰੇਬਾਜ਼ੀ ਕਰਦਿਆਂ ਬਾਹਰ ਚਲੇ ਗਏ। ਇਸ ਤੋਂ ਬਾਅਦ ਮਜੀਠੀਆ ਜਿਵੇਂ ਹੀ ਉੱਥੋਂ ਨਿਕਲਣ ਲੱਗੇ ਤਾਂ ਉਹਨਾਂ ਦੀ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਉੱਤੇ ਹਮਲਾ ਵੀ ਹੋਇਆ। ਪੀੜਤ ਦਲਿਤ ਅਕਾਲੀ ਪਰਿਵਾਰ ਦੇ ਲਈ ਬਿਕਰਮ ਮਜੀਠੀਆ ਬੀਤੀ ਕੱਲ ਵੀ ਇਨਸਾਫ ਦੀ ਮੰਗ ਕਰਦਿਆਂ ਪ੍ਰੈਸ ਕਾਨਫਰੰਸ ਕਰ ਚੁੱਕੇ ਨੇ।